ਬੀਬੀ ਕੋਲਾ ਜੀ ਭਲਾਈ ਕੇ ਅੰਦਰ ਵੱਲੋਂ ਅੰਮ੍ਰਿਤ ਵੇਲਾ ਸਮਾਗਮ ਦਾ ਆਯੋਜਨ ਕੀਤਾ ਗਿਆ ਜਿਸ ਵਿੱਚ ਸੰਤਾਂ ਨੇ ਪਰਿਵਾਰਾਂ ਸਮੇਤ ਹਾਜ਼ਰੀ ਲਵਾਈ ਜਿਆਗਿਆ ਨਾ ਸਿੱਕੜੀਆਂ ਬੋਕੜੀਆਂ ਚ ਮਾਰੇ ਸੇਖ ਨੇ ਇੱਕ ਉਹ ਮਹੀਨੇ ਨਹੀਂ ਆਂ ਯਾਦ ਤੇਰੇ ਨਾਲ ਕਿਸੇ ਨੇ ਹਾਸੀ ਕੀਤੀ ਏ ਜਿਨੋਂ ਮਖੌਲ ਕਹਿੰਦੇ ਨੇ ਨਾ ਮਜ਼ਾਕ ਮਾਰੇ ਕਹਿੰਦੇ ਯਾਦ ਤੇ ਕਿਸ ਸਾਥ ਉਹ ਮਖੌਲ ਨੂੰ ਹਾਸੀ ਕਹਿੰਦੇ ਸਾਂ ਯਾ ਤੇਰੇ ਨਾਲ ਕਿਸੇ ਨੇ ਹਸੀ ਕੀਤੀ ਏ ਯਾ ਤੈਨੂੰ ਸੁਣ ਕੇ ਕੋਲੇ ਖਾ ਲੱਗੇ ਅਸੀਂ 2 ਮਹੀਨੇ ਫੁਰੀ ਰੁਕਨਾ ਸੀ ਅਸੀਂ ਤੇ ਤੇਰੇ ਅੰਦਰ ਇਨਾ ਚਾ ਜੇ ਤੂੰ ਗਲਤੀ ਨਾਲ 2 ਘੜੀਆਂ ਨੂੰ 2 ਮਹੀਨੇ ਸਮਝ ਲਏ ਤੂੰ ਕੋੜੇ ਦੇ ਬਰਾਬਰ ਡੋਣ ਲੱਗ ਪਿਆ ਪੈਰਾਂ ਦੀ ਪਰਵਾਹ ਨਹੀਂ ਕੀਤੀ ਜ਼ਖਮ ਹੋ ਗਏ ਹੈ ਤੇ ਯਾ ਤੈਨੂੰ ਇਹ ਦਾਤ ਦੇਨੇ ਆ ਅੱਜ ਤੋਂ ਤੇਰੇ ਅੰਦਰ ਕਦੀ ਵਿਛੋੜਾ ਹੋਏਗਾ ਹੀ ਨਹੀਂ ਆਖੋ ਸਾਰੇ ਆਖੋ ਜੀ ਇਹ ਤੁ ਕਦੀ ਵਿਛੋੜਾ ਹੋਏਗਾ ਹੀ ਬੋਲੇ ਨਾ ਸਾਰੇ ਆਖੋ ਗੁਰੂ ਅਰਗੋਬਿੰਦ ਸਾਹਿਬ ਕਹਿੰਦੇ ਤੇਰੇ ਅੰਦਰ ਕਦੀ ਭੋਗ ਨਹੀਂ ਪਏਗਾ ਤੇਰੇ ਅੰਦਰ ਵਾਹਿਗੁਰੂ ਦੇ ਸਮੁੰਦਰ ਕਦੀ ਵਿਛੋੜਾ ਨਹੀਂ ਹੋਏਗਾ ਤੇ ਬਚਨ ਇਹ ਦਿੱਤੇ ਮਹਾਂਪੁਰਖ ਦੱਸਦੇ ਨੇ ਕਹਿੰਦੇ ਸਤਿਗੁਰਾਂ ਨੇ ਇਹ ਅਸੀਸਾਂ ਵਾਲੇ ਬਚਨ ਦਿੱਤੇ ਗੁਰੂ ਤੇਰੇ ਅੰਗ ਸੰਗ ਰਹੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਗੁਰਾਂ ਨੇ ਮਿਹਰ ਕੀਤੀ ਐ ਬੱਦੀਆ ਅੰਮ੍ਰਿਤ ਵੇਲੇ ਬੋਲੇ ਆ ਤਾਂਦਰ ਸੁਣੀ ਪੁਕਾਰ ਹਰ ਬੁੱਧਵਾਰ ਦੇ ਬੁੱਧਵਾਰ ਗੱਡਾ ਸਿੰਘ ਕਲੋਨੀ ਦੇ ਇਤਿਹਾਸ ਸੰਗੇ ਦੀ ਅੰਮ੍ਰਿਤ ਵੇਲੇ ਦੇ ਜਿਹੜੇ ਦਿਵਾਨ ਰੱਖੇ ਜਾਂਦੇ ਨੇ ਇਸ ਵਾਰ 6ਵੇਂ ਪਾਸ਼ਾਏ ਦੇ ਪੁਰਬ ਮਨਾਉਂਦੇ ਹੋਏ ਸਾਰਿਆਂ ਨੇ ਬੜੀ ਕਿਰਪਾ ਕੀਤੀ ਅੱਜ ਬੁੱਧਵਾਰ ਦੇ ਦਿਵਾਨ ਸਜਾਏਗੇ ਸੰਤਾਂ ਨੇ ਪਰ ਪੂਰ ਅਸਮਾਨੇ ਮੈਂ ਸੰਗਤ ਨੂੰ ਬੇਨਤੀ ਕਰਾਂਗਾ ਕੱਲ ਵੀਰਵਾਰ ਬੀਬੀ ਕੋਲਾਾਂ ਦੀ ਭਲਾਈ ਕੇਂਦਰ ਵਿਖੇ ਜੋ ਹਰ ਮਹੀਨਾ ਵਾਲੇ ਸਮਾਗਮ ਹੁੰਦੇ ਨੇ ਹਫਤਾਵਾਰੀ ਉਹਦੇ ਵਿੱਚ ਆਪ ਸੰਗਤਾਂ ਜ਼ਰੂਰ ਦਰਸ਼ਨ ਦੇਣਾ ਤੇ 25 ਤਰੀਕ ਨੂੰ ਅਗਲੇ ਬੋਧਵਾ ਜਿੱਥੇ ਅੰਮ੍ਰਿਤਪੇਲੇ ਵਿਮਾਨ ਸੱਜਣਗੇ ਉੱਥੇ 11 ਵਜੇ ਤੋਂ ਲੈ ਕੇ 5 ਵਜੇ ਤੱਕ ਬੀਬੀ ਕੋਲਾਾਂ ਦੀ ਚੈਰੀਟੇਬਲ ਹਸਪਤਾਲ ਦੇ ਦਾਰ ਵੱਡੀ ਸ਼ਦੀਰ ਦਾ ਅਤੇ ਲੰਗਰ ਦੇ ਪ੍ਰਬੰਧ ਕੀਤੇ ਗਏ ਨੇ सारिया संगत बेनती है शबीप लंगर पर के यग विच आदमिया भर के सतगुर जी दिन प्राप्त करना जी वाहगुरु जी का खालसा वाहगुरु जी की